ਲੋਕਾਂ ਦਾ ਪੈਸਾ ਤੁਸੀਂ ਆਪਣੇ ਬੋਰਡਾਂ ਉੱਪਰ, ਇਹ ਕਲਾਕਾਰ ਬੁਲਾਏ ਨੇ, ਉਹਨਾਂ ਉੱਪਰ ਖਰਚ ਕਰ ਰਹੇ ਹੋ। ਅਸੀਂ ਇਹ ਲੋ ਦੋਨੀ ਪ੍ਰਸ਼ਾਸਨ ਨੂੰ, ਅਹ, ਕਹਿਣਾ ਚਾਹੁੰਦੇ, ਕਮੇਟੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੋ ਕੰਮ ਕਰ ਗਲਤ ਹੋ ਰਿਹਾ ਹੈ, ਇਹ ਲੋਕਾਂ ਦਾ ਪੈਸਾ, ਤੁਹਾਡਾ ਆਪਣਾ ਪੈਸਾ ਨਹੀਂ। ਕਿ ਬੋਰਡਾਂ ਫੋਟੋ ਵੀ ਲੱਗੀਆਂ ਹੈ, ਉਹ ਕੁਝ ਚੰਦ ਮੈਂਬਰਾਂ ਦੀ ਫੋਟੋ ਲੱਗੀਆਂ ਹੋਈਆਂ ਹੈ, ਕਿ ਇਹ ਲੋਕਾਂ ਨੇ ਪੈਸੇ ਦਿੱਤੇ ਨੇ ਸੰਸਥਾ ਨੂੰ ਜਾਂ ਇਹਨਾਂ ਨੂੰ ਸ਼ਹਿਰ ਕਮੇਟੀ ਨੂੰ ਪਰਚੇ ਕੱਟੀਆਂ ਜਾਂਦੀਆਂ, ਉਹ ਕਿਸੇ ਬੰਦੇ ਦੀ ਫੋਟੋ ਨਹੀਂ ਲੱਗੀ।
ਸੈਂਕੜਿਆਂ ਦੀ ਗਿਣਤੀ 'ਚ ਬੋਰਡ ਲੱਗੇ ਹੋਏ ਆ ਔਰ ਐਡੀ ਐਡੀਆਂ ਫੋਟੋਆਂ ਆਪਣੀਆਂ ਲਾਤੀਆਂ। ਵੈਸੇ ਤਾਂ ਹਕੀਕਤ 'ਚ ਕੀ ਚਾਹੁੰਦੇ ਆ ਕਿ ਕਿਸੇ ਦੀ ਫੋਟੋ ਨਾ ਲੱਗੇ। ਜਿਹੜੇ ਸਾਡੇ ਗੁਰੂ ਨੇ, ਜਿਨ੍ਹਾਂ ਨੇ ਸਾਡੇ ਅ, ਸਾਨੂੰ ਰਮਾਇਣ ਬਾਰੇ ਦੱਸਿਆ, ਰਾਮ ਜੀ ਬਾਰੇ ਦੱਸਿਆ, ਕਿਤੇ ਤਾਂ ਉਹਦੀ ਫੋਟੋ ਦੀ ਜਗ੍ਹਾ ਚਾਹੀਦੀ ਸੀ। ਉਹਨਾਂ ਦੀ ਫੋਟੋਆਂ ਲਾਉਣ ਨੂੰ ਜਗ੍ਹਾ ਨਹੀਂ ਹੈਗੀ ਔਰ ਬੋਰਡ ਤੇ ਤੁਸੀਂ ਦੇਖੋ ਵੀਹ ਵੀਹ, ਤੀਹ ਤੀਹ, ਪੰਜਾਹ ਪੰਜਾਹ ਫੋਟੋਆਂ ਕੀ ਕੋਈ ਰਹਿ ਨਾ ਜਾਵੇ।
ਪਾਸੇ ਗੱਲ, ਅੱਜ ਸਾਰਾ ਸ਼ਹਿਰ ਬੋਰਡਾਂ ਨਾਲ, ਦੁਸ਼ਹਿਰਾ ਕਮੇਟੀ ਦੇ ਬੋਰਡਾਂ ਨਾਲ ਭਰ ਦਿੱਤਾ ਗਿਆ। ਅਸੀਂ ਜਿਹੜੇ ਆਪਣੇ ਪਰਮਾਤਮਾ ਦੇ ਜੋ ਆਪਣੇ ਬੋਰਡ ਲਵਾਣੇ ਨੇ, ਉਹਨਾਂ ਦਾ ਸ- ਸਰੂਪ ਲਵਾਉਣਾ, ਅਸੀਂ ਕਿੱਥੇ ਲਵਾਈਏ, ਕਿੱਥੇ ਬੋਰਡ ਲਵਾਈਏ ਜੀ ਇਹ? ਦੂਜੇ ਪਾਸੇ ਜੇ ਬਹੁਤ ਸ਼ਰਮਿੰਦਾ ਯੋਗ ਹੋਣ ਗੱਲ ਹੈ, ਸ਼ਰਮਨਾਕ ਗੱਲ ਆ ਦੁਸ਼ਹਿਰਾ ਕਮੇਟੀਆਂ ਵੱਲੋਂ। ਅੱਜ ਮੈਂ ਬੇਨਤੀ ਵੀ ਕਰਦਾ, ਆਉਣ ਵਾਲੇ ਸਮੇਂ 'ਚ ਉਹ ਕੰਮ ਕੰਮ ਨਾ ਹੋਇਆ ਤਾਂ ਅਸੀਂ ਸਮੁੱਚਾ ਵਾਲਮੀਕੀ ਭਾਈਚਾਰਾ ਦਾ।
ਸਾਡਾ ਸਮਾਜ, ਅ, ਸਾਡਾ ਦੇਸ਼ ਜਿਹੜਾ ਸਾਨੂੰ ਭਾਈਚਾਰਕ ਸਾਂਝ ਵਧਾਉਣ ਦਾ ਮੈਸੇਜ ਦਿੰਦਾ, ਤੇ ਉਹ ਕਿਤੇ ਵੀ ਸਾਨੂੰ ਇਸ ਤਰ੍ਹਾਂ ਦਾ ਕੁਝ ਵੀ ਉਪਰਾਲਾ ਉਹਨਾਂ ਵੱਲੋਂ, ਦੁਸ਼ਹਿਰਾ ਕਮੇਟੀ ਵੱਲੋਂ ਸਾਨੂੰ ਨਜ਼ਰ ਨਹੀਂ ਆਇਆ, ਜੋ ਕਿ ਇਸ ਦਾ ਇਸ ਕਰਕੇ ਸਮੁੱਚੇ ਸਮਾਜ 'ਚ ਬਹੁਤ ਭਾਰੀ ਰੋਸ਼ ਹੈ। ਤੇ ਮੈਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ report।
Punjab Live eighteen News ਦੀ ਟੀਮ ਪਹੁੰਚੀ ਅੱਜ ਕਬਜ਼ਾ ਫੈਕਟਰੀ ਰੋਡ ਤੇ, ਜਿੱਥੇ ਕਿ ਸਾਡੇ ਨਾਲ ਤੁਸੀਂ ਦੇਖੋਗੇ ਵਾਲਮੀਕੀ ਭਾਈਚਾਰਾ ਤੇ ਸ਼ਿਵ ਸੈਨਾ ਦੇ ਆਗੂ ਖੜੇ ਨੇ ਤੇ ਅਸੀਂ ਇਹਨਾਂ ਨੂੰ ਪੁੱਛਣੇ, ਇਹਨਾਂ ਨੇ ਪ੍ਰੈਸ ਕਾਨਫਰੰਸ ਬੁਲਾਈ ਹੈ। ਸਾਡੇ ਨਾਲ ਖੜੇ ਨੇ ਜੀ ਕੁਮਾਰ, ਵਾਲਮੀਕੀ ਪ੍ਰਬੰਧਕ ਕਮੇਟੀ ਦੇ ਆਗੂ ਪ੍ਰਧਾਨ। ਹਾਂਜੀ ਰਜੀਵ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ ਤੇ ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪ੍ਰੈਸ ਕਾਨਫਰੰਸ ਕੀ ਕਰਨ ਦਾ ਮੁੱਦਾ, ਅੱਜ ਸਾਡੇ ਵੱਡੇ ਭਰਾ ਅਵਤਾਰ ਮੋਰਿਆ, ਸ਼ਿਵ ਸੈਨਾ ਪ੍ਰਧਾਨ ਵੱਲੋਂ ਸਾਡਾ ਜੋ ਪ੍ਰਬੰਧਕ ਕਮੇਟੀ ਸਮੁੱਚੇ ਵਾਲਮੀਕੀ ਭਾਈਚਾਰੇ ਵੱਲੋਂ ਚੁਣੀ ਗਈ ਆ, ਜਿਸ ਵਿੱਚ ਦਾਸ ਨੂੰ ਪ੍ਰਧਾਨ ਬਣਾਇਆ ਗਿਆ, ਤੇ ਉਸ ਦੀ ਖੁਸ਼ੀ ਦੇ ਵਿੱਚ ਸਾਨੂੰ ਸਨਮਾਨਿਤ ਕਰਨ ਲਈ ਅੱਜ ਸ੍ਰੀ ਅਵਤਾਰ ਮੋਰਿਆ ਜੀ ਨੇ ਸਾਨੂੰ ਬੁਲਾਇਆ। ਤੇ ਉਸ ਮੀਟਿੰਗ ਦੇ ਦੌਰਾਨ ਸਾਡੀਆਂ ਕੁਝ ਗੱਲਾਂ ਹੋਈਆਂ ਨੇ। ਕੁਝ ਜੋ ਦੁਸ਼ਹਿਰਾ ਪ੍ਰਬੰਧਕ ਕਮੇਟੀ ਦੇ ਅਸੀਂ ਬੋਰਡ ਲੱਗੇ ਦੇਖੇ ਸ਼ਹਿਰ ਦੇ ਵਿੱਚ, ਇੱਕ ਗੱਲ ਕਰਨਾ ਚਾਹਾਂਗਾ, ਨੌ ਨਰਾਤੇ, ਦਸਵਾਂ ਦੁਸਹਿਰਾ ਤੇ ਦੀਵਾਲੀ ਦਾ ਤਿਉਹਾਰ ਨਾ ਹੁੰਦਾ, ਨੌ ਨਰਾਤੇ ਦੀਵਾਲੀ ਦਾ ਤਿਉਹਾਰ ਨਾ ਹੁੰਦਾ, ਸ਼੍ਰੀ ਰਾਮਚੰਦਰ ਦੀ ਰਮਾਇਣ ਨਾ ਹੁੰਦੀ, ਜੇ ਵਾਲਮੀਕੀ ਅਵਤਾਰ ਨਾ ਹੁੰਦਾ।
ਤਾਂ ਅੱਜ ਜੋ ਦੋ ਦੋ ਕਮੇਟੀਆਂ ਖੰਨੇ ਸ਼ਹਿਰ ਦੇ ਵਿੱਚ ਦੁਸ਼ਹਿਰਾ ਕਮੇਟੀਆਂ ਬਣੀਆਂ ਨੇ, ਅੱਜ ਅਸੀਂ ਸ਼ਹਿਰ ਦੇ ਵਿੱਚ ਜਦੋਂ ਇਹ ਪ- ਪ੍ਰਮਾਤਮਾ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਹਾੜਾ ਮਨਾਉਣ ਲਈ ਸ਼ਹਿਰ ਵਿੱਚ ਯੋਗਦਾਨ ਲੈ ਲਈ ਜਾਂਦੇ ਆ, ਤੇ ਸਭ ਤੋਂ ਵੱਡੀ ਗੱਲ ਸਾਡੇ ਕੋਲ ਇਹ ਚੱਲ ਕੇ ਆਉਂਦੀ ਹੈ ਵੀ ਦੋ ਦੋ ਕਮੇਟੀਆਂ ਬਣ ਗਈਆਂ ਦੁਸ਼ਹਿਰਾ ਦੀਆਂ, ਜੋ ਆਪਣੇ ਆਪਣੇ ਯੋਗਦਾਨ ਲੈ ਕੇ ਚਲੇ ਗਏ, ਜਿਸ ਕਰਕੇ ਅਸੀਂ ਵਾਲਮੀਕੀ ਸਮਾਜ ਜੋ ਇੱਕ ਸਾਲ ਬਾਅਦ ਆਪਣੇ ਪ੍ਰਮਾਤਮਾ ਦਾ ਪ੍ਰਗਟ ਦਿਹਾੜਾ ਮਨਾਉਣਾ ਹੁੰਦਾ, ਉਹ ਅਸੀਂ ਕਿੱਦਾਂ ਮਨਾਈਏ? ਦੂਜੇ ਪਾਸੇ ਗੱਲ, ਅੱਜ ਸਾਰਾ ਸ਼ਹਿਰ ਬੋਰਡਾਂ ਨਾਲ, ਦੁਸ਼ਹਿਰਾ ਕਮੇਟੀ ਦੇ ਬੋਰਡਾਂ ਨਾਲ ਭਰ ਦਿੱਤਾ ਗਿਆ। ਅਸੀਂ ਜਿਹੜੇ ਆਪਣੇ ਪਰਮਾਤਮਾ ਦੇ ਜੋ ਆਪਣੇ ਬੋਰਡ ਲਵਾਣੇ ਨੇ, ਉਹਨਾਂ ਦਾ ਸ- ਸਰੂਪ ਲਵਾਉਣਾ, ਅਸੀਂ ਕਿੱਥੇ ਲਵਾਈਏ, ਕਿੱਥੇ ਬੋਰਡ ਲਵਾਈਏ ਜੀ ਇਹ? ਦੂਜੇ ਪਾਸੇ ਜੇ ਬਹੁਤ ਸ਼ਰਮਿੰਦਾ ਯੋਗ ਹੋਣ ਗੱਲ ਹੈ, ਸ਼ਰਮਨਾਕ ਗੱਲ ਆ ਦੁਸ਼ਹਿਰਾ ਕਮੇਟੀਆਂ ਵੱਲੋਂ। ਅੱਜ ਮੈਂ ਬੇਨਤੀ ਵੀ ਕਰਦਾ, ਆਉਣ ਵਾਲੇ ਸਮੇਂ 'ਚ ਉਹ ਕੰਮ ਕੰਮ ਨਾ ਹੋਇਆ ਤਾਂ ਅਸੀਂ ਸਮੁੱਚਾ ਵਾਲਮੀਕੀ ਭਾਈਚਾਰਾ ਦਾ ਵਿਰੋਧ ਵੀ ਕਰਾਂਗੇ, ਕਿਉਂਕਿ ਦੋਨਾਂ ਦੁਸ਼ਹਿਰਾ ਕਮੇਟੀਆਂ ਵੱਲੋਂ ਜੋ ਸ਼ਹਿਰ ਦੇ ਵਿੱਚ ਬੋਰਡ ਲਗਾਏ ਗਏ ਨੇ, ਉਹਨਾਂ ਦੇ ਇੱਕ ਹੀ ਬੋਰਡ ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਸਰੂਪ ਨਹੀਂ ਲਗਾਇਆ ਗਿਆ, ਜਿਸ ਵਿੱਚ ਵਾਲਮੀਕੀ ਸਮਾਜ ਦਾ ਵੱਡਾ ਜੋ ਰੋਸ਼ ਹੈ। ਜੈ ਵਾਲਮੀਕੀ ਜੀ।
ਸਾਡੇ ਨਾਲ ਖੜੇ ਨੇ ਪੰਜਾਬ ਸ਼ਿਵ ਸੈਨਾ ਦੇ ਆਗੂ ਅਵਤਾਰ ਮੌਰੀਆ ਜੀ। ਕੀ ਕਹਿਣਾ ਅਵਤਾਰ ਮੌਰੀਆ ਜੀ?
ਜੈ ਵਾਲਮੀਕੀ, ਜੈ ਸ਼੍ਰੀ ਰਾਮ। ਅੱਜ ਸਾਡੇ ਭਰਾ ਰਜੀਵ ਜੀ ਤੇ ਵਿੱਕੀ ਬਾਲੂ ਜੀ ਪਹੁੰਚੇ ਆ ਤੇ ਸਾਡੇ ਸਤਿਕਾਰਯੋਗ ਹੈ ਤੇ ਵਧਾਈ ਦੇ ਪਾਤਰ ਵੀ ਨੇ, ਕਿਉਂਕਿ ਰਜੀਵ ਜੀ ਨੂੰ ਪ੍ਰਧਾਨ ਲਾਇਆ ਗਿਆ ਵਾਲਮੀਕੀ ਸਮਾਜ 'ਚ ਤੇ ਵਿੱਕੀ ਜੀ ਨੂੰ ਵਾਈਸ ਪ੍ਰਧਾਨ ਲਾਇਆ ਗਿਆ। ਅੱਜ ਜੋ ਉੱਥੇ ਸਾਡੇ ਇਕੱਠ ਦੇ ਵਿੱਚ ਇੱਕ ਗੱਲ ਹੋਈ, ਜਿਹੜੀ ਕਿ ਸ- ਪਹਿਲਾਂ ਵੀ ਵੀਰ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਬੋਰਡ ਲੱਗੇ ਹੋਏ ਆ ਦੁਸ਼ਹਿਰੇ ਦੇ, ਤੇ ਉਹੀ ਗੱਲ ਕਿ ਜੇ ਵਾਲਮੀਕੀ ਮਹਾਰਾਜ ਜੀ ਨਾ ਹੁੰਦੇ, ਸਾਨੂੰ ਅੱਜ ਰਾਮਚੰਦਰ ਜੀ ਦਾ ਨਾ ਪਤਾ ਹੁੰਦਾ, ਸਾਨੂੰ ਦੁਸ਼ਹਿਰੇ ਦਾ ਨਾ ਪਤਾ ਹੁੰਦਾ, ਸਾਨੂੰ ਦੀਵਾਲੀ ਦਾ ਨਾ ਪਤਾ ਹੁੰਦਾ। ਜੋ ਇਹਨਾਂ ਦੇ ਮਨਾਂ 'ਚ ਰੋਸ਼ ਹੈ, ਬਿਲਕੁਲ ਜਾਇਜ਼ ਹੈ। ਹੁਣ ਪ੍ਰਗਟ ਦਿਹਾੜਾ ਆ ਰਿਹਾ ਵਾਲਮੀਕੀ ਮਹਾਰਾਜ ਦਾ, ਇਹ ਕਹਿੰਦੇ ਅਸੀਂ ਬੋਰਡ ਲਾਉਣ ਜਾਂਦੇ ਹਾਂ, ਬੋਰਡ ਵਾਲੇ ਬੋਰਡ ਨਹੀਂ ਬਣਾ ਰਹੇ, ਕਹਿੰਦੇ ਕਿੱਥੇ ਲਾਈਏ, ਸਾਰਾ ਸ਼ਹਿਰ ਤਾਂ ਭਰਿਆ ਪਿਆ। ਅਗਰ ਵਾਲਮੀਕੀ ਮਹਾਰਾਜ ਜੀ ਦੀ ਫੋਟੋ, ਪਹਿਲਾਂ ਤਾਂ ਅਸੀਂ ਪਹਿਲਾਂ ਵੀ ਇੱਕ ਵਾਰ ਮੀਟਿੰਗ ਕਰੀ ਸੀ, ਜਿਹੜੇ ਸਾਡੇ ਸਨਾਤਨ ਧਰਮ ਤੇ ਵੰਡੀਆਂ ਪਈਆਂ ਹੋਈਆਂ ਜਾਤਾਂ ਦੀਆਂ, ਇੱਕ ਪਾਸੇ ਤਾਂ ਅਸੀਂ ਕਹਿੰਦੇ ਜੀ ਜੇ ਸਨਾਤਨ ਧਰਮ ਬਚਾਉਣਾ ਇਕੱਠੇ ਹੋਣਾ ਪੈਣਾ, ਤੇ ਜੇ ਇਕੱਠੇ ਹੋਣਾ ਪੈਣਾ ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਅਸੀਂ ਮੰਦਰਾਂ ਨੂੰ ਬੇਨਤੀ ਕੀਤੀ ਸੀ ਕਿ ਵਾਲਮੀਕੀ ਮਹਾਰਾਜ ਜੀ ਤੇ ਰਵਿਦਾਸ ਮਹਾਰਾਜ ਜੀ ਦੀ ਫੋਟੋ ਕਿਉਂ, ਮੂਰਤੀ ਕਿਉਂ ਨਹੀਂ ਲੱਗਦੀ? ਜਿੰਨੇ ਵੀ ਮੰਦਰ ਨੇ, ਅਸੀਂ ਸਾਰੇ ਮੰਦਰ ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਮੰਦਰਾਂ ਦੇ ਵਿੱਚ ਪਹਿਲਾਂ ਤਾਂ ਇਹਨਾਂ ਦਾ ਸਥਾ- ਜਿਹੜਾ ਸਥਾਨ ਆ ਉਹ ਦਿੱਤਾ ਜਾਵੇ, ਵਾਲਮੀਕੀ ਮਹਾਰਾਜ ਜੀ ਨੂੰ ਵੀ ਤੇ ਰਵਿਦਾਸ ਮਹਾਰਾਜ ਜੀ ਨੂੰ ਵੀ। ਦੂਸਰੀ ਗੱਲ, ਅੱਜ ਬੋਰਡਾਂ ਦੀ ਗੱਲ ਆਈ, ਬੋਰਡ ਤਾਂ ਦੋ ਦਿਨ, ਦਸ ਦਿਨ, ਪੰਦਰਾਂ ਦਿਨ ਰਹਿਣੇ ਆ, ਘੱਟੋ ਘੱਟ ਉੱਥੇ ਤਾਂ ਫੋਟੋਆਂ ਲਵਾਉਣੀ ਚਾਹੀਦੀਆਂ। ਆਪਣੇ ਬੱਚੇ ਨੂੰ ਤਾਂ ਦੱਸਣਾ ਪੈਣਾ ਨਾ ਕਿ ਸਾਨੂੰ ਜਿਹੜੀ ਰਮਾਇਣ ਆ ਉਹ ਗਿਆਨ ਕਿੱਥੋਂ ਆਇਆ, ਵਾਲਮੀਕੀ ਮਹਾਰਾਜ ਜੀ ਤੋਂ ਆਇਆ। ਤੇ ਅੱਜ ਅਸੀਂ ਉਹਨਾਂ ਦੀ ਫੋਟੋ ਨਹੀਂ ਲਵਾ ਰਹੇ। ਠੀਕ ਹੈ, ਦੁਸ਼ਹਿਰੇ ਦੇ ਉੱਤੇ ਗਏ ਜੀ, ਮੇਲੇ ਘੁੰਮੇ, ਟੋਫੀਆਂ ਖਾਧੀਆਂ, ਬਿਸਕਟ ਖਾਧੇ, ਵਾਪਸ ਆ ਗਏ। ਘੱਟੋ ਘੱਟ ਸਾਡੇ ਬੱਚੇ ਨੂੰ ਵੀ ਤਾਂ ਗਿਆਨ ਹੋਣਾ ਚਾਹੀਦਾ ਕਿ ਜਿਹੜਾ ਅੱਜ ਦੁਸ਼ਹਿਰਾ ਮਨਾ ਰਹੇ ਆ ਤੇ ਸਾਨੂੰ ਵਾਲਮੀਕੀ ਮਹਾਰਾਜ ਜੀ ਨੇ ਦੱਸਿਆ ਕਿ ਰਾਮ ਕੌਣ ਸੀ, ਰਾਵਣ ਕੌਣ ਸੀ, ਲਵ ਕੁਸ਼ ਕੌਣ ਸੀ, ਸੀਤਾ ਕੌਣ ਸੀ। ਜੇ ਉਹ ਨਾ ਹੁੰਦੇ ਤਾਂ ਅੱਜ ਸਾਨੂੰ ਪਤਾ ਨਹੀਂ ਲੱਗਣਾ ਸੀ। ਜੋ ਇਹਨਾਂ ਦਾ ਰੋਸ਼ ਹੈ ਬਿਲਕੁਲ ਜਾਇਜ਼ ਹੈ। ਅੱਜ ਅਸੀਂ ਬੈਠਕ ਕੀਤੀ ਹੈ ਤੇ ਅਸੀਂ ਮ- ਜਿਹੜੇ ਦੁਸ਼ਹਿਰਾ ਕਮੇਟੀ ਦੇ ਪ੍ਰਬੰਧਕ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਇਕੱਲੇ ਸ- ਇਹਨਾਂ ਦਾ ਰੋਸ਼ ਨਹੀਂ, ਇਹ ਸਾਰੇ ਹਿੰਦੂ, ਜਿਹੜਾ ਵੀ ਹੁਣ ਇਹ ਤੁਹਾਡਾ ਜਿੱਥੇ ਤੱਕ ਵੀ ਮੈਸੇਜ ਜਾਊਗਾ, ਸਭ ਨੂੰ ਇਹ ਗੱਲ ਸਹੀ ਲੱਗਣੀ ਹੈ ਕਿ ਅੱਜ ਜਿਹੜੇ ਵਾਲਮੀਕੀ ਮਹਾਰਾਜ ਜੀ, ਜੇ ਉਹਨਾਂ ਦੀ ਫੋਟੋਆਂ ਨਹੀਂ ਲੱਗ ਰਹੀਆਂ ਜਾਂ ਮੰਦਰਾਂ 'ਚ ਉਹਨਾਂ ਦੀ ਮੂਰਤੀਆਂ ਨਹੀਂ ਲੱਗ ਰਹੀਆਂ, ਤੇ ਅਸੀਂ ਸਨਾਤਨ ਧਰਮ ਕਿਵੇਂ ਇਕੱਠਾ ਕਰ ਲਾਂਗੇ? ਇੱਕ ਪਾਸੇ ਤਾਂ ਅਸੀਂ ਕਹਿੰਦੇ ਸਨਾਤਨ ਧਰਮ ਜਿਹੜਾ ਹੈ, ਸਾਰੇ ਦੇਸ਼ਾਂ 'ਚ ਖਤਮ ਹੋ ਰਿਹਾ, ਹਿੰਦੁਸਤਾਨ 'ਚ ਵੀ ਬੁਰੇ ਹਾਲ ਨੇ, ਤੇ ਜੇ ਸਾਡਾ ਭਾਈਚਾਰਾ, ਜਿਹੜੇ ਯੋਧੇ ਨੇ, ਅਸੀਂ ਉਹਨਾਂ ਨੂੰ ਤਾਂ ਨਾਲ ਨਹੀਂ ਲੈ ਕੇ ਚੱਲ ਰਹੇ, ਤੇ ਜਿਹੜੇ ਵਪਾਰੀ ਨੇ ਉਹ ਉਹਨਾਂ ਨੂੰ ਨਾਲ ਲੈ ਕੇ ਤੁਰ ਨਹੀਂ ਰਹੇ। ਜਿਹੜੇ ਵਪਾਰ ਕਰ ਰਹੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਇਹ ਸਮਾਜ ਨੂੰ ਨਾਲ ਲੈ ਕੇ ਚੱਲਣ, ਤੇ ਕੱਲ ਨੂੰ ਜੇ ਸਾਡੇ ਸਨਾਤਨ ਧਰਮ ਤੇ ਕੋਈ ਗੱਲ ਆਉਂਦੀ ਹੈ, ਇਹੀ ਯੋਧਿਆਂ ਨੇ ਲੜਨਾ ਹੈ। ਤੁਸੀਂ ਦੁਕਾਨਾਂ 'ਚੋਂ ਨਹੀਂ ਨਿਕਲਣਾ, ਤੁਸੀਂ ਆਪਣੇ ਵਪਾਰਾਂ 'ਚੋਂ ਬਾਹਰ ਨਹੀਂ ਨਿਕਲਣਾ। ਇਹੀ ਬੰਦੇ ਹੋਣਗੇ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਤੇ ਇਹੀ ਲੜਨਗੇ। ਤੇ ਅਸੀਂ ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਜਿਹੜਾ ਇਹਨਾਂ ਦੇ ਮਨਾਂ 'ਚ ਰੋਸ਼ ਹੈ ਉਹ ਆਪਾਂ ਕੱਢ ਨਹੀਂ ਸਕਦੇ, ਲੇਕਿਨ ਮੈਂ ਫਿਰ ਵੀ ਬੇਨਤੀ ਕਰਦਾ ਕਿ ਕੁਝ ਬੋਰਡ ਬਣਾਏ ਜਾਣ ਕਮੇਟੀ ਵੱਲੋਂ, ਕਿਉਂਕਿ ਅਸੀਂ ਤਾਂ ਲਾਈ ਦੇਣੇ ਆ। ਜਿਹੜਾ ਇਹਨਾਂ ਦੇ ਮਨਾਂ 'ਚ ਰੋਸ਼ ਹੈ ਕਿ ਪ੍ਰਬੰਧਕ ਕਮੇਟੀਆਂ ਮਹਾ ਵਾਲਮੀਕੀ ਮਹਾਰਾਜ ਦੀ ਫੋਟੋਆਂ ਲਵਾ ਕੇ ਜਿਹੜਾ ਦੁਸਹਿਰੇ ਦਾ ਜਿਹੜਾ ਪਰਵ ਮਨਾਇਆ ਜਾਵੇ, ਕਿਉਂਕਿ ਇਹਨਾਂ ਦੇ ਮਨਾਂ ਨੂੰ ਵੀ ਥੋੜਾ ਜਿਹਾ ਸ਼ਾਂਤੀ ਮਿਲ ਸਕੇ। ਜਿਹੜਾ ਵਾਲਮੀਕੀ ਸਮਾਜ ਦਾ ਰੋਸ਼ ਹੈ, ਬਿਲਕੁਲ ਜਾਇਜ਼ ਹੈ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਕਿ ਦੇਖੋ, ਸੈਂਕੜਿਆਂ ਦੀ ਗਿਣਤੀ 'ਚ ਬੋਰਡ ਲੱਗੇ ਹੋਏ ਆ ਔਰ ਐਡੀ ਐਡੀਆਂ ਫੋਟੋਆਂ ਆਪਣੀਆਂ ਲਾਤੀਆਂ। ਵੈਸੇ ਤਾਂ ਹਕੀਕਤ 'ਚ ਕੀ ਚਾਹੁੰਦੇ ਆ ਕਿ ਕਿਸੇ ਦੀ ਫੋਟੋ ਨਾ ਲੱਗੇ। ਜਿਹੜੇ ਸਾਡੇ ਗੁਰੂ ਨੇ, ਜਿਨ੍ਹਾਂ ਨੇ ਸਾਡੇ ਅ, ਸਾਨੂੰ ਰਮਾਇਣ ਬਾਰੇ ਦੱਸਿਆ, ਰਾਮ ਜੀ ਬਾਰੇ ਦੱਸਿਆ, ਕਿਤੇ ਤਾਂ ਉਹਦੀ ਫੋਟੋ ਦੀ ਜਗ੍ਹਾ ਚਾਹੀਦੀ ਸੀ। ਉਹਨਾਂ ਦੀ ਫੋਟੋਆਂ ਲਾਉਣ ਨੂੰ ਜਗ੍ਹਾ ਨਹੀਂ ਹੈਗੀ ਔਰ ਬੋਰਡ ਤੇ ਤੁਸੀਂ ਦੇਖੋ ਵੀਹ ਵੀਹ, ਤੀਹ ਤੀਹ, ਪੰਜਾਹ ਪੰਜਾਹ ਫੋਟੋਆਂ, ਕੀ ਕੋਈ ਰਹਿ ਨਾ ਜਾਵੇ। ਮਨਾਉਣਾ ਤਾਂ ਆਪਾਂ ਦੁਸਹਿਰਾ ਹੈ, ਰਾਮ ਜੀ ਦੀ ਐਡ ਕਰਨੀ ਹੈ, ਵਾਲਮੀਕੀ ਮਹਾਰਾਜ ਜੀ ਦੀ ਐਡ ਕਰਨੀ ਹੈ, ਦੱਸਣਾ ਅਸੀਂ ਆਪਣੇ ਬੱਚਿਆਂ ਨੂੰ ਕਿ ਭਾਈ ਆਹ ਇਹਦੇ ਕਰਕੇ ਅਸੀਂ ਦੁਸਹਿਰਾ ਮਨਾ ਰਹੇ ਹਾਂ, ਕਿ ਤੁਸੀਂ ਉੱਥੇ ਵਾਲਮੀਕੀ ਮਹਾਰਾਜ ਦੀ ਫੋਟੋ ਲੱਗੀ ਹੋਈ, ਸਾਡੇ ਬੱਚੇ ਪੁੱਛਣਗੇ ਜੀ ਕਿਹਦੀ ਫੋਟੋ ਹੈ। ਜਿਹੜੇ ਬੱਚੇ ਨਹੀਂ ਪਤਾ, ਫੋਟੋ ਦੇਖ ਕੇ ਹੀ ਪੁੱਛੂਗਾ ਨਹੀਂ ਕਿਹਦੀ ਫੋਟੋ ਹੈ, ਤਾਂ ਹੀ ਅਸੀਂ ਦੱਸਾਂਗੇ ਵਾਲਮੀਕੀ ਮਹਾਰਾਜ ਜੀ ਹੈ ਜਿਨ੍ਹਾਂ ਨੇ ਰਮਾਇਣ ਲਿਖੀ ਹੈ। ਅੱਜ ਅਸੀਂ ਆਪਣੇ ਬੱਚਿਆਂ ਨੂੰ ਕੋਈ ਦੱਸ ਨਹੀਂ ਰਹੇ, ਫਿਰ ਅਸੀਂ ਕਹਿੰਦੇ ਸਨਾਤਨ ਧਰਮ ਪਿੱਛੇ ਜਾ ਰਿਹਾ। ਦੂਸਰਾ ਮੈਂ ਕਹਿਣਾ ਚਾਹੁੰਦਾ, ਅੱਜ ਚਾਹੇ ਰਾਮਲੀਲਾ ਹੁੰਦੀ ਹੈ ਜਾਂ ਕੋਈ ਆਪਣਾ ਅ, ਯਾਤਰਾ ਨਿਕਲਦੀ ਹੈ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਰੇ ਸੰਗਠਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਚਾਹੇ ਰਵਿਦਾਸ ਕਮੇਟੀ ਹੈ, ਚਾਹੇ ਵਾਲਮੀਕੀ ਮਹਾਰਾਜ ਜੀ ਦੀ ਕਮੇਟੀ ਹੈ, ਇਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਜਾਵੇ, ਚਾਹੇ ਰਾਮਲੀਲਾ ਦਾ ਪ੍ਰੋਗਰਾਮ ਹੈ, ਚਾਹੇ ਕੋਈ ਸਾਡੀ ਯਾਤਰਾ ਨਿਕਲਦੀ ਹੈ। ਅਸੀਂ ਵਾਲਮੀਕੀ ਸਮਾਜ ਦੇ ਜਿਹੜੇ ਪ੍ਰਧਾਨ ਖੜੇ ਆ, ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਵਾਲਮੀਕੀ ਮਹਾਰਾਜ ਜੀ ਦਾ ਕੋਈ ਫੰਕਸ਼ਨ ਆਂਦਾ ਹੈ, ਕੋਈ ਜਨਮ ਦਿਹਾੜਾ ਮਨਾਉਣਾ ਹੈ, ਤੁਸੀਂ ਵੀ ਸਾਰੇ ਸੰਗਠਨਾਂ ਨੂੰ ਬੁਲਾਓ। ਘੱਟੋ ਘੱਟ ਸ਼ੁਰੂਆਤ ਤਾਂ ਕਰੀਏ। ਹੁਣ ਅਗਰ ਅੱਜ ਵੀ ਸ਼ੁਰੂਆਤ ਨਹੀਂ ਕਰਦੇ, ਅੱਜ ਸਾਡੇ ਇੱਕ ਦੂਜੇ ਨੂੰ ਪਹਿਲ ਕਰਨ ਦੀ ਜ਼ਰੂਰਤ ਹੈ। ਇਹ ਸਾਰਾ ਸਮਾਜ ਇਕੱਠਾ ਚੱਲੂਗਾ ਤਾਂ ਸਨਾਤਨ ਧਰਮ ਬਚ ਸਕਦਾ ਹੈ, ਤਾਂ ਸਾਡੇ ਮੰਦਿਰ ਬਚਣਗੇ। ਜੇ ਅਸੀਂ ਕਹੀਏ ਜੇ ਉਹ ਤਾਂ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ ਹੈ, ਉਹ ਤਾਂ ਰਾਮ ਜੀ ਦਾ ਮੰਦਿਰ ਹੈ, ਤਾਂ ਮੰਦਿਰ ਕੋਈ ਵੀ ਨਹੀਂ ਰਹਿਣੇ, ਦੋਨੋਂ ਨਹੀਂ ਰਹਿਣੇ। ਅਗਰ ਉਹ ਦੋਨੋਂ ਮੰਦਿਰਾਂ ਦੀ ਮੂਰਤੀਆਂ ਇੱਕ ਜਗ੍ਹਾ ਪਹੁੰਚਣਗੀਆਂ ਤਾਂ ਉਹਦੀ ਸੁਰੱਖਿਆ ਹੋ ਸਕਦੀ ਹੈ, ਤਾਂ ਜਾ ਕੇ ਉਹਨੂੰ ਸੰਭਾਲਿਆ ਜਾ ਸਕਦਾ ਹੈ। ਜੈ ਸ਼੍ਰੀ ਰਾਮ, ਜੈ ਵਾਲਮੀਕੀ।
ਜੈ ਸ਼੍ਰੀ
ਸਾਡੇ ਨਾਲ ਖੜੇ ਸ਼ਿਵ ਸੈਨਾ ਆਗੂ ਰਜੇਸ਼ ਸ਼ਰਮਾ ਜੀ। ਹਾਂਜੀ ਰਜੇਸ਼ ਸ਼ਰਮਾ ਜੀ, ਕੀ ਕਹਿਣਾ ਤੁਹਾਡਾ?
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਵਾਲਮੀਕੀ ਮਹਾਰਾਜ ਜੀ। ਪਹਿਲਾਂ ਬੇਨਤੀ ਹੈ ਜੀ ਸਾਰੇ ਸ- ਸ਼ਾਸਨ ਨੂੰ, ਸਰਕਾਰਾਂ ਨੂੰ ਕਿ ਖੰਨਾ ਜਾਂ ਨਾ ਦੁਸਹਿਰਾ ਦੋ ਬੰਦੇ ਮਨਾ ਮਨਾਏ ਜਾ ਰਹੇ ਨੇ, ਠੀਕ ਹੈ ਜੀ। ਦੁਸਹਿਰਾ ਕਮੇਟੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਪੈਸਾ ਹੈ, ਤੁਹਾਡਾ ਘਰ ਦਾ ਪੈਸਾ ਨਹੀਂ ਹੈਗਾ ਇਹ। ਲੋਕਾਂ ਦਾ ਪੈਸਾ ਇਕੱਠਾ, ਸ਼ਹਿਰ ਪੈਸਾ ਇਕੱਠਾ ਕੀਤਾ ਤੁਸੀਂ ਕੀਤਾ ਹੈ। ਲੋਕਾਂ ਦਾ ਪੈਸਾ ਤੁਸੀਂ ਆਪਣੇ ਬੋਰਡਾਂ ਉੱਪਰ, ਇਹ ਕਲਾਕਾਰ ਬੁਲਾਏ ਨੇ, ਉਹਨਾਂ ਉੱਪਰ ਖਰਚ ਕਰ ਰਹੇ ਹੋ।
ਅਸੀਂ ਇਹ ਲੋ ਦੋਨੀ ਪ੍ਰਸ਼ਾਸਨ ਨੂੰ ਅਹ, ਕਹਿ ਜਾਂਦੇ, ਕਮੇਟੀ ਨੂੰ ਕਹਿ ਜਾਂਦੇ ਹੈ ਕਿ ਜੋ ਕੰਮ ਕਰ ਰਹੇ ਗਲਤ ਹੋ ਰਿਹਾ ਹੈ, ਇਹ ਲੋਕਾਂ ਦਾ ਪੈਸਾ, ਤੁਹਾਡਾ ਆਪਣਾ ਪੈਸਾ ਨਹੀਂ। ਕਿ ਬੋਰਡਾਂ ਫੋਟੋ ਵੀ ਲੱਗੀਆਂ ਹੈ, ਉਹ ਕੁਝ ਚੰਦ ਮੈਂਬਰਾਂ ਦੀ ਫੋਟੋ ਲੱਗੀਆਂ ਹੋਈਆਂ ਹੈ, ਕਿ ਇਹ ਲੋਕਾਂ ਨੇ ਪੈਸੇ ਦਿੱਤੇ ਨੇ ਸੰਸਥਾ ਨੂੰ ਜਾਂ ਇਹਨਾਂ ਨੂੰ ਸ਼ਹਿਰ ਕਮੇਟੀ ਨੂੰ ਪਰਚੇ ਕੱਟੀਆਂ ਜਾਂਦੀਆਂ, ਉਹ ਕਿਸੇ ਬੰਦੇ ਦੀ ਫੋਟੋ ਨਹੀਂ ਲੱਗੀ ਉਹਦੇ ਵਿੱਚ। ਅਸੀਂ ਫੇਰ ਕਹਿਣਾ ਚਾਹੁੰਦੇ ਹਾਂ, ਵਿਰੋਧ ਕਰਦੇ ਹਾਂ ਕਿ ਇੱਥੇ ਕਲਾਕਾਰ ਲੱਗ- ਲੱਗਣ ਲੱਗਣੇ ਨਹੀਂ ਚਾਹੀਦੇ, ਉਹਦਾ ਵਿਰੋਧ ਕਰਦੇ ਹਾਂ ਕਿ ਇੱਥੇ ਸਕਰੀਨ ਲਾ ਕੇ ਸ਼੍ਰੀ ਰਾਮ ਜੀ ਦੀ ਰਮਾਇਣ ਜਾਂ ਵਾਲਮੀਕੀ ਮਹਾਰਾਜ ਦੱਸਣਾ ਚਾਹੀਦਾ ਬੱਚਿਆਂ ਨੂੰ। ਜੈ ਸ਼੍ਰੀ ਰਾਮ ਜੀ।
ਕੀ ਕਹਿਣਾ ਤੁਹਾਡਾ? ਹਾਂਜੀ।
ਇੱਕ ਹੋਰ ਜਿਹੜਾ ਵੱਡਾ ਵਿਸ਼ਾ ਸਾਨੂੰ ਸ਼ਹਿਰ ਦੇ ਅੰਦਰ ਦੇਖਣ ਨੂੰ ਮਿਲਿਆ ਕਿ ਜਦੋਂ ਅਸੀਂ ਸ਼ਹਿਰ 'ਚ ਆਪਣਾ ਮਤਲਬ ਭਗਵਾਨ ਵਾਲਮੀਕੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਆ ਰਿਹਾ ਸੀ, ਉਸ ਸੰਬੰਧ 'ਚ ਜਦੋਂ ਅਸੀਂ ਗਏ ਬੋਰਡ ਬਣਵਾਉਣ ਗਏ ਤੇ ਬੋਰਡ ਬਣਵਾਉਣ ਵਾਲੇ ਜਿਹੜੇ ਪ੍ਰੈਸ ਵਾਲੇ ਸਾਨੂੰ ਕਹਿੰਦੇ, ਪ੍ਰਿੰਟਿੰਗ ਪ੍ਰੈਸ ਵਾਲੇ, ਵੀ ਸ਼ਹਿਰ 'ਚ ਬੋਰਡ ਲਗਵਾਈਏ ਕਿੱਥੇ, ਤੇ ਕਿਤੇ ਵੀ ਜਗ੍ਹਾ ਨਹੀਂ ਰਹੀ, ਕਿਉਂਕਿ ਉਹਦਾ ਵੱਡਾ ਕਾਰਨ ਹੈ, ਚਲੋ ਉਹ ਆਪਣੀ ਜਗ੍ਹਾ ਸਹੀ ਹੈ, ਹੈ ਨਾ ਜੀ, ਕਿ ਉਹਨਾਂ ਨੂੰ ਵੀ ਅਧਿਕਾਰ ਹੈ, ਤੇ ਪਰ ਇੱਕ ਵੱਡਾ ਰੋਸ਼ ਜਿਹੜਾ ਸਾਡੇ ਵਾਲਮੀਕੀ ਸਮਾਜ 'ਚ ਹੈ, ਸਮੁੱਚੇ ਸਮਾਜ 'ਚ ਹੈ ਕਿ ਰਮਾਇਣ ਰਚੇਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਰੂਪ ਉਹਨਾਂ ਦੇ ਦੁਸ਼ਹਿਰਾ ਕਮੇਟੀ ਦੇ ਕਿਸੇ ਵੀ ਬੋਰਡ ਤੇ ਉਹਨਾਂ ਨੇ ਨਹੀਂ ਲਗਾਇਆ। ਸੋ ਸਾਡਾ ਸਮਾਜ, ਸਾਡਾ ਦੇਸ਼ ਜਿਹੜਾ ਸਾਨੂੰ ਭਾਈਚਾਰਕ ਸਾਂਝ ਵਧਾਉਣ ਦਾ ਮੈਸੇਜ ਦਿੰਦਾ, ਤੇ ਉਹ ਕਿਤੇ ਵੀ ਸਾਨੂੰ ਇਸ ਤਰ੍ਹਾਂ ਦਾ ਕੁਝ ਵੀ ਉਪਰਾਲਾ ਉਹਨਾਂ ਵੱਲੋਂ, ਦੁਸ਼ਹਿਰਾ ਕਮੇਟੀ ਵੱਲੋਂ ਸਾਨੂੰ ਨਜ਼ਰ ਨਹੀਂ ਆਇਆ, ਜੋ ਕਿ ਇਸ ਦਾ ਇਸ ਕਰਕੇ ਸਮੁੱਚੇ ਸਮਾਜ 'ਚ ਬਹੁਤ ਭਾਰੀ ਰੋਸ਼ ਹੈ। ਤੇ ਮੈਂ ਦੁਸ਼ਹਿਰਾ ਕਮੇਟੀ, ਦੋ ਦੋ ਦੁਸ਼ਹਿਰਾ ਕਮੇਟੀਆਂ ਬਣ ਗਈਆਂ ਨੇ, ਮੈਂ ਦੋਨਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਵੀ ਮਤਲਬ ਸਮਾਜ 'ਚ ਕੋਈ ਗਲਤ ਮੈਸੇਜ ਜਿਹਦੇ ਨਾਲ ਜਾਂਦਾ ਹੋਵੇ, ਇਹੋ ਜਿਹਾ ਕੋਈ ਉਪਰਾਲਾ ਨਾ ਕੀਤਾ ਜਾਵੇ। ਜੈ ਸ਼੍ਰੀ ਰਾਮ।